ਅਰਪਨ ਦੇ ਪਾਰਟੀਆਂ ਕੋਲ ਪੱਟਕੀ ਮੇਵਾਰੀ ਦਿੱਤੀ ਗਈ ਆ ਲੋਕ ਸਭਾ ਹਲਕਾ ਇੰਚਾਰਜ ਲਗਾਇਆ ਗਿਆ ਤੋਂ ਇਹ ਪਤਾ ਦੇਖਦੇ ਸੀ ਸਭ ਤੋਂ ਪਹਿਲਾਂ ਪਾਰਟੀ ਹਾਈਪਮੈਂਟ ਸਾਡੇ ਸੁਪਰੀਮ ਮੋਰ ਗਿੰ ਕੇਜੀਵਾਲ ਜੀ ਆ ਮਨੀਸ਼ ਸੋਧਿਆ ਸਾਡੇ ਪੰਜਾਬ ਦੇ ਪਰਿਵਾਰੀ ਅਮਨ ਅਰੋੜਾ ਜੀ ਪ੍ਰੈਜ਼ੀਡੈਂਟ ਔਰ ਸਾਡੇ ਅਤੀ ਸਰਕਾਰੀਓ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਔਰ ਸਮੁੱਚੀ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਆ ਔਰ ਸਾਡੇ ਵਲੰਟੀਅਰਸ ਆ ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਉਹਨਾਂ ਦਾ ਸ਼ੁਕਰੀਆ ਬਿਕੋਜ਼ ਮੈਨੂੰ ਲੱਗਦਾ ਹੈ ਕਿ ਤੁਹਾਡੀ ਟੀਮ ਦਾ ਸਾਥ ਔਰ ਪਰਮਾਤਮਾ ਦੀਆਂ ਦੁਆਵਾਂ ਤੋਂ ਬਿਨਾਂ ਤੁਸੀਂ ਕਦੇ ਵੀ ਕਿਤੇ ਨਹੀਂ ਪਹੁੰਚਦੇ ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਉਧਰ ਹੈਗਾ ਇਹ ਉਹਨਾਂ ਸਾਰਿਆਂ ਦਾ ਜਿੱਥੇ ਅੱਜ ਜਿਹੜੀ ਸਮੁੱਚੀ ਹਾਈ ਕਮਾਂਡ ਟੀਮ ਦੇ ਅੱਥੇ ਉੱਥੇ ਧੰਨਵਾਦ ਕਰਨੀ ਆ ਮੇਰੇ ਸਮੂਹ ਵਾਲੈਂਟੇਅਰ ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਮੇਰੇ ਨਾਲ ਚੱਲੇ ਸਾਥ ਦਿੱਤਾ ਔਰ ਪਾਰਟੀ ਦੀ ਹਰ ਐਕਟੀਵਿਟੀ ਨੂੰ ਪ੍ਰੋਡਕਟਿਵ ਕਰਨ ਲਈ ਗਰਾਊਂਡ ਤੇ ਉਹ ਮੇਰੇ ਨਾਲ ਜਿਹੜਾ ਦਿਨ ਰਾਤ ਇਹ ਕੀਤਾ ਉਹਨਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਡਮ ਕੋ ਬਾਰਕਲੋਰ ਬਦ ਗਿਆ ਕਿਉਂਕਿ ਪਹਿਲਾਂ ਤੁਸੀਂ ਜ਼ਿਲ੍ਹਾ ਚਾਰਜ ਸੀਗੇ ਹੁਣ ਲੋਕ ਸਭਾ ਹਾਕਾ ਦੇ ਇੰਚਾਰਜ ਹੋ ਤੇ ਕਿੱਦਾਂ ਕੰਮ ਦੇਖੂਗੇ ਕਿਉਂਕਿ ਹੁਣ ਬੋਟਾ ਬਿਲਕੁਲ ਨਜ਼ਦੀਕ ਨੇ ਹੁਣ ਮੇਰੇ ਸਾਹ ਕੋ ਸਾਹ ਦੇ ਅ ਦੇਖੋ ਪਾਰਟੀ ਨੇ ਮੈਨੂੰ ਲੱਗਦਾ ਹੈ ਕਿ ਸੇਵਾ ਸ਼ੁਰੂ ਤੋਂ ਲੈ ਕੇ ਚਾਹੇ ਜਦੋਂ ਤੋਂ 2013-14 ਤੋਂ ਪਾਰਟੀ ਨੇ ਫਸਟ ਇਲੈਕਸ਼ਨ ਲੜਿਆ ਉਦੋਂ ਤੋਂ ਲੈ ਕੇ ਔਰ ਫਿਰ ਜਿਹੜਾ ਲਾਸਟ ਇਲੈਕਸ਼ਨ ਅਸੀਂ ਜਦੋਂ ਪੰਜਾਬ 'ਚ ਆਪਣੀ ਸਰਕਾਰ ਬਣਾਈ ਹੈ ਉਦੋਂ ਤੋਂ ਲੈ ਕੇ ਪਾਰਟੀ ਨੇ ਜਿੱਥੇ ਵੀ ਜਿੱਦਾਂ ਵੀ ਜ਼ਿੰਮੇਵਾਰੀਆਂ ਦਿੱਤੀਆਂ ਮੈਨੂੰ ਲੱਗਦਾ ਹੈ ਕਿ ਇਸ ਪੋਸਟ ਦੇ ਨਾਲ 노 ਡਾਊਟ ਕਿਉਂਕਿ ਦਾਇਰਾ ਵਧਿਆ ਐਟ ਪ੍ਰੈਜ਼ੈਂਟ ਸਾਡੇ ਕੋਲ 9 ਹਲਕਿਆਂ 'ਚ ਸਾਡੇ ਕੋਲ 3 ਮੇਰੇ ਕੋਲ ਜ਼ਿਲ੍ਹਾ ਪ੍ਰਧਾਨ ਹੋਣਗੇ ਔਰ ਸਾਡੀ ਇੱਕ ਬਹੁਤ ਅੱਛੀ ਟੀਮ ਹੈ ਮੈਨੂੰ ਲੱਗਦਾ ਚੀਜ਼ਾਂ ਬਹੁਤ ਆਸਾਨ ਰਹਿਣਗੀਆਂ ਔਰ ਸਾਡੇ ਕੋਲ 6 ਐਮਐਲਏਜ਼ 1 ਐਮਪੀ ਤਿੰਨ ਡਿਸਟ੍ਰਿਕਟ ਪ੍ਰੈਜ਼ੀਡੈਂਟ ਔਰ ਇਹਦੇ ਨਾਲ ਸਾਡੇ ਕੋਲ ਤਿੰਨ ਜਿਹੜੇ ਉਹ ਹਲਕਾ ਇੰਚਾਰਜ ਔਰ ਬਹੁਤ ਸਾਰੇ ਬਲਾਕ ਇੰਚਾਰਜ ਔਰ ਗਰਾਊਂਡ ਤੇ ਇੱਕ ਬੜੀ ਵੱਡੀ ਟੀਮ ਹੈ ਔਰ ਸਾਰੀ ਟੀਮ ਜਿਹੜੀ ਹੈ ਉਹ ਬੜੀ ਸੰਗਠਿਤਲੀ ਰਣਨੀਤੀ ਹੈ ਉਹਦੇ ਲਈ ਆਪਣਾ ਯੋਗਦਾਨ ਪਾਉਣ ਲਈ ਤਤਪਰ ਹੈ ਇਸ ਕਰਕੇ ਮੈਨੂੰ ਲੱਗਦਾ ਕਿ ਸਾਰੀਆਂ ਚੀਜ਼ਾਂ ਬੜੀਆਂ ਇਜ਼ੀ ਔਰ ਆਸਾਨ ਰਹਿਣਗੀਆਂ ਵਿਦ ਮਾਈ ਟੀਮ ਇਹ ਤਾਂ ਸਾਡੀ ਗੱਲ ਤੁਸੀਂ ਕਹਿ ਰਹੇ ਹੋ ਪਰ ਕਿਤੇ ਨਾ ਕਿਤੇ ਜਿਹੜਾ ਲੋਕਲ ਲੈਵਲ ਤੇ ਆਪਾਂ ਦੇਖਿਆ ਕਿ ਸੰਗਠਨ ਦੇ ਵਿੱਚ ਵੀ ਕੁਝ ਲੜਾਈਆਂ ਆਪਸ ਦੇ ਵਿੱਚ ਕੋਈ ਦੇਖੀਆਂ ਜਾ ਰਹੀਆਂ ਨੇ ਅ ਦੇਖੋ ਇਹ ਪਰਿਵਾਰ ਹੈ ਘਰਾਂ ਦੇ ਵਿੱਚ ਪਰਿਵਾਰ ਜਦੋਂ ਪੰਜ ਹੀ ਹੁੰਦੇ ਆ ਤਾਂ ਕਦੇ-ਕਦੇ ਸਾਡੇ ਵਿਚਾਰਾਂ ਦਾ ਮਤਭੇਦ ਹੁੰਦਾ ਕਦੇ-ਕਦੇ ਅਸੀਂ ਜਿਹੜਾ ਉਹ ਪਾਰਟੀ ਲੈਵਲ ਤੇ ਜਾਂ ਕੈਲੋ ਕੀ ਸੰਗਠਨ ਲੈਵਲ ਤੇ ਸ਼ਾਇਦ ਅਸੀਂ ਕਿਸੇ ਵੇਲੇ ਹੋ ਸਕਦਾ ਉਹਨਾਂ ਦੀ ਤੇ ਜਿਹੜਾ ਕਰੇ ਨਹੀਂ ਉੱਤਰ ਪਾਉਂਦੇ ਕਈ ਵਾਰ ਉਹਨਾਂ ਨਾਲ ਸਾਡੇ ਕਿਸੇ ਪ੍ਰਕਾਰ ਦੇ ਵਿਚਾਰਾਂ ਦਾ ਮਤਭੇਦ ਹੋਣਾ ਇਟਸ ਬਰੀ ਨਾਰਮਲ ਥਿੰਗ ਔਰ ਜਦੋਂ ਪਰਿਵਾਰ ਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਅੰਦਰ ਬੈਠ ਕੇ ਪਿਆਰ ਦੇ ਨਾਲ ਠੀਕ ਵੀ ਕੀਤਾ ਜਾ ਸਕਦਾ ਇਟਸ ਨੋਟ ਅ ਬਿਗ ਡੀ ਮੈਡਮ ਹਲਕਾ ਵਾਸੀਆਂ ਨੂੰ ਤੇ ਪਰਿਵਾਸੀ ਵਾਲੇ ਕੋ ਸੰਦੇਸ਼ ਆਹ ਦੇਖੋ ਮੈਂ ਇੱਕ ਕੋਈ ਸੰਦੇਸ਼ ਦਵਾਂਗੇ ਆ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਸੀਗੀ ਉਹ ਦੇਸ਼ ਚ ਬਦਲਾਵ ਦੀ ਰਾਜਨੀਤੀ ਸੀਗੀ ਔਰ ਸਾਡੇ ਵਰਗੇ ਲੋਕ ਜਿਹੜੇ ਸੋਸ਼ਲ ਐਕਟਿਵਿਸਟ ਸੀਗੇ ਇਸ ਪਾਰਟੀ ਦਾ ਹਿੱਸਾ ਇਸਲੀ ਬਣੇ ਸੀਗੇ ਸਾਨੂੰ ਲੱਗਦਾ ਸੀ ਕਿ ਅਦਰ ਰਾਜਨੀਤਿਕ ਪਾਰਟੀਆਂ ਨਾਲੋਂ ਇੱਕ ਬੈਟਰ ਬਦਲ ਸੀਗਾ ਦੇਸ਼ ਦੀ ਰਾਜਨੀਤੀ ਦਾ ਔਰ ਸੁਭੇਦੀ ਰਾਜਨੀਤੀ ਦਾ ਮੈਨੂੰ ਮਾਰਨਾ ਕਿ ਜਿਸ ਪਾਰਟੀ ਨੂੰ ਅਸੀਂ ਸੱਤਾ 'ਚ ਲਿਆਉਣ ਚ ਦਿਨ ਰਾਤ ਇੱਕ ਕੀਤਾ ਸਾਡੀ ਟੀਮ ਨੇ ਸਾਡੇ ਵਲੰਟੀਅਰਸ ਨੇ ਵੋਟਰ ਸਪੋਰਟਰਸ ਨੇ ਉਹਨਾਂ ਨੇ ਜਿੱਥੇ ਦਿਨ ਦਾ ਤੇ ਕੀਤਾ ਜੋ ਸਰਕਾਰ ਦਿਨ ਦਾ ਲੋਕਾਂ ਦੀ ਸੇਵਾ ਕਰ ਰਹੀ ਦਾ ਵੈਰੀ ਫਰਸਟ ਡੇ ਕਿ ਪੰਜਾਬ ਚ ਦੋ ਤਿੰਨ ਚੀਜ਼ਾਂ ਦਾ ਜਿਹੜਾ ਉਹ ਮਾਫੀਆ ਸੀਗਾ ਕਰਪਸ਼ਨ ਦਾ ਡਰਗ ਦਾ ਉਹਨੂੰ ਉਸ 100% ਠੀਕਤਾ ਨਹੀਂ ਕਰ ਪਾਏ ਲੇਕਿਨ ਉਹਨੂੰ ਬਹੁਤ ਹੱਦ ਤੱਕ ਜੜੋ ਖਤਮ ਕਰਨ ਲਈ ਯਤਨ ਬੰਦਾ ਹੋਰ ਇਸੇ ਤਰ੍ਹਾਂ ਹੀ ਯਤਨਸ਼ੀਲ ਰਹਿਣਾ। ਜੀ ਦਰਸ਼ਕਾਂ ਨੂੰ ਦੱਸਿਆ ਕਿ 3 ਸਾਲ ਚ ਕਾਫੀ ਕੰਮ ਕੀਤਾ ਹੈ 파ਟਰੀ ਪਰ ਬਰੋਧਨਾ ਬਾਰੇ ਜਿਹੜੇ ਕੁਝ ਸਵਾਲ ਚੱਕੇ ਜਾ ਰਹੇ ਉਹਦੇ ਬਾਰੇ ਵੀ ਗੋਲ ਲੰਦਾ ਕੁਝ ਹੋ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਵਿਰੋਧੀਆਂ ਕੋਲ ਸਾਨੂੰ ਕਹਿਣ ਲਈ ਦਾਦਾ ਕੁਝ ਹੈ ਨਹੀਂ ਲੇਕਿਨ ਕਿਉਂਕਿ ਤੁਸੀਂ ਆਪ ਹੀ ਕਿਹਾ ਵਿਰੋਧੀ ਹੈ ਤੇ ਵਿਰੋਧੀਆਂ ਨੇ ਕਿਸੇ ਜਾਇਜ਼ ਨਜਾਇਜ਼ ਪੁਆਇੰਟ ਤੇ ਪੁਆਇੰਟ ਆਊਟ ਤੇ ਕਰਨਾ ਹੁੰਦਾ ਸੋ ਉਹਨਾਂ ਦਾ ਵਿਰੋਧ ਵੀ ਸਿਰ ਮੱਥੇ ਉਹ ਸਾਨੂੰ ਹੋਰ ਵਧੀਆ ਕੰਮ ਕਰਨ ਲਈ ਪ੍ਰੇਰਿਤ ਕਰਦੇ ਆ ਪਰ ਉਹਨਾਂ ਦੇ ਵਿਰੋਧ ਨਾਲ ਸਾਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਉਹਦਾ ਬਹੁਤ ਵੱ ਅਨ आवर ਨੈਕਸਟ ਗੋਲ ਅਸੀਂ ਆਪਣੇ ਨੈਕਸਟ ਗੋਲ ਤੇ ਫੋਕਸ ਆ ਸਾਨੂੰ ਪਤਾ ਪੰਜਾਬ ਦੀ ਬਿਹਤਰੀ ਲਈ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਠੀਕ ਕਰਨ ਵਾਲੀਆਂ ਨੇ ਔਰ ਉਹਨਾਂ ਲਈ ਅਸੀਂ ਲਗਾਤਾਰ ਯਤਨਸ਼ੀਲ ਆ